ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਮੌਸਮ ਅੱਜ ਖਰਾਬ ਹੋ ਗਿਆ, ਬੱਦਲਵਾਈ ਹੋਈ ਪਈ ਆ। 7:15 ਹੋਏ ਆ ਸਵੇਰ ਦੇ, ਮੌਸਮ ਹੋ ਗਿਆ ਆ ਖਰਾਬ। ਛਿੱਟਾਂ ਵੀ ਮਾੜੀਆਂ। ਰਿਪੇਅਰ ਦਾ ਕੰਮ ਮਾੜਾ ਮੋਟਾ ਚੱਲਦਾ। LCD ਖਰਾਬ ਹੋਈ ਸੀਗੀ, ਉਹ ਖੋਲ੍ਹ ਲਈ ਆ। ਬੰਦਾ ਸਾਡਾ ਉੱਤੇ ਚੜ੍ਹਿਆ ਇੱਕ, ਦਿਖਾਉਣਾ ਉੱਤੇ। ਆਹ LCD ਕੈਮਰਿਆਂ ਵਾਲੀ ਚੱਲ ਪਈ ਆ ਤੇ ਇਹ ਚੱਲ ਪਈ LCD। ਇੱਕ ਇੱਥੇ LCD same ਇਹਦੇ ਨਾਲ ਦੀ ਲੱਗੀ ਸੀ, ਉਹ ਸੀ ਉੱਤੇ ਮਿਊਜ਼ਿਕ ਪਲੇਅਰ ਵਗੈਰਾ ਸਭ ਕੁਝ ਉੱਤੇ, ਉਹ ਗਾਣੇ ਗੂਣੇ ਚੱਲਦੇ ਸੀ। ਉਹ ਖਰਾਬ ਸੀ, ਉਹ ਖੋਲ੍ਹ ਦਿੱਤੀ ਆ। ਉਹ ਹੁਣ ਕਰਾਉਣ ਗਿਆ, ਦੇਣ ਗਿਆ। ਮੈਂ ਕਿਹਾ ਦੇ ਕੇ ਆ ਇਹਨੂੰ, ਸੈੱਟ ਹੋ ਜੂ, ਨਹੀਂ ਤਾਂ ਨਵੀਂ ਲੱਗ ਜੂਗੀ। ਲੱਗੇ ਆ ਰਿਪੇਅਰਾਂ ਰਪੂਰਾਂ ਦੁਆਲੇ। ਮੇਰਾ ਸੀਗਾ ਆਹ ਕੈਮਰਿਆਂ ਦਾ ਤਾਂ ਆਹ ਜ਼ਰੂਰੀ ਕਰਨਾ। ਮੂਹਰੇ ਸੀ ਆ ਛੱਤ ਖੁੱਲ੍ਹੀ, ਡੈਸ਼ਬੋਰਡ ਵਗੈਰਾ ਤਾਰਾਂ ਤੂਰਾਂ ਥੱਲੇ ਕੀਤੀਆਂ ਸੀ, ਕਰਤੀਆਂ ਸੈੱਟ ਫਿੱਟ ਕਰਤੀ ਆ। ਚੱਲੇ ਆ ਵੱਢਣ ਚੱਲੇ ਆ ਘੰਟੇ ਕੁ ਤੱਕ, ਤੇ ਦਿਖਾਉਣੇ ਬਾਕੀ ਦਿਨੇ ਜਿੱਦਾਂ ਚੱਲਦੇ ਆ ਕੰਮ। ਲਓ ਜੀ, ਸਫਾਈ ਕਰਦੇ ਆ ਬਲੋਰ ਨਾਲ। ਇਹ ਕੱਲ੍ਹ ਚਾਲੂ ਕੀਤੀ ਤੇ ਓਲਾਂ ਫੇਰ ਉੱਦਾਂ ਘੱਟਾ ਵਿੱਚ ਨਹੀਂ ਕੈਬਨ ਦੇ ਜਾਂਦਾ, ਇਹ ਸਿਰਫ ਘੱਟਾ ਗਿਆ ਆ। ਕੱਲ੍ਹ ਜਦੋਂ ਚਾਲੂ ਕੀਤੀ ਆ ਤਾਂ ਸਫਾਈ ਨਹੀਂ ਕੀਤੀ, ਤਾਕੀ ਰਹੀ ਖੁੱਲ੍ਹੀ। ਇਹ ਕੱਲ੍ਹ ਕਈ ਵਾਰ ਚੜ੍ਹੇ ਉਤਰੇ ਵਿੱਚ ਚੱਲਦੀ ਤੇ ਘੱਟਾ ਉਹਲਾ ਅੰਦਰ ਚਲ ਗਿਆ। ਪਹਿਲਾਂ ਵੀ ਜਿੱਦਾਂ ਸਫਾਈ ਨਹੀਂ ਹੋਈ, ਉਹ ਰਿਪੇਅਰ ਉਦਣ ਕਰਦਿਆਂ ਨੇ, AC ਲਵਾਉਂਦਿਆਂ ਨੇ ਘੱਟਾ ਵਿੱਚੋਂ AC ਦਾ ਨਿਕਲਿਆ ਸਾਰਾ, ਉਹ ਕਿਰਿਆ ਆ। ਹੁਣ ਇਹਦੀ ਸਫਾਈ ਕਰ ਦਾਂਗੇ ਇੱਕ ਵਾਰੀ ਤਾਂ ਫੇਰ ਉੱਦਾਂ ਘੱਟਾ ਨਹੀਂ ਕੈਬਨ 'ਚ ਜਾਂਦਾ। ਇਹ ਸਿਰਫ ਉਦਣ ਉਹਦੇ ਵਿੱਚੋਂ ਆ ਸਾਈਡ ਪਲੇਟ ਖੁੱਲ੍ਹੀ ਸੀ। ਸਾਈਡ ਪਲੇਟ ਉੱਦਾਂ ਤਾਂ ਕਵਰ ਹੁੰਦੀ, ਉਹਦੇ ਵਿੱਚ ਦੀ ਘੱਟਾ ਆਉਂਦਾ ਆ ਵੇ, ਪਰ ਵਿੱਚ ਨਹੀਂ ਕੈਬਨ ਦੇ ਆਉਂਦਾ ਜਦੋਂ ਪਲੇਟ ਲੱਗੀ ਹੋਵੇ। ਇਹ ਚੱਕਰ ਹਾ ਹੀ ਆ, ਘੱਟਾ ਹੈ ਇਸ ਤਰੀਕੇ ਨਾਲ ਗਿਆ ਗਿਆ ਆ, ਉੱਦਾਂ ਹੈ ਨਹੀਂ। ਸਫਾਈ ਲੱਗੇ ਆ ਕਰਨ, ਹੁਣ ਇੱਕ ਵਾਰ ਸਾਫ਼ ਹੋ ਜੂ ਫਿਰ ਸੀਜ਼ਨ ਨਿਕਲ ਜਾਣਾ। ਬਾਕੀ ਨਾਲ ਨਾਲ ਸਫਾਈ ਚੱਲਦੀ ਰਹਿੰਦੀ। ਹੁਣ ਥੱਲੇ ਵੀ ਮਾਰਨਾ ਇਹਨੇ ਬਲੋਰ ਬਲਾਰ, ਗਰੀਸ ਗਰੂਸ ਹੁਣ ਹੋਈ ਆ, ਹੱਲੇ ਵਢਾਈ ਨਹੀਂ ਇੰਨੀ ਕੀਤੀ। ਅੱਜ ਤੋਂ ਹੁਣ ਰੱਛ ਪੈ ਗਿਆ ਆ, ਕਿਉਂ ਉੱਤੇ ਮੌਸਮ ਹੋਇਆ ਆ ਖਰਾਬ। ਹੁਣ ਸਹੀ ਨਿਗਾ, ਇੰਨਾ ਵਧੀਆ ਨਿਗਾ ਮੌਸਮ, ਮਾੜਾ ਜਿਹਾ ਸੂਰਜ ਨਿਕਲਿਆ ਆ, ਬੱਦਲਵਾਈ ਆ। ਸਵੇਰੇ ਤਾਂ ਮਾੜਾ ਮੋਟਾ ਛਿੱਟਾਂ ਜਿਹੀਆਂ ਵੀ ਪੈਂਦੀਆਂ ਸੀ। ਆਹ ਦੇ ਉੱਤੇ ਮਾਰਦਾ ਉਹ ਦਾਣੇ ਦੂਣੇ ਜਿਹੇ ਸਾਰੇ ਥੱਲੇ ਡਿੱਗਣ ਡੇ, ਸਾਰੀ ਸਫਾਈ ਹੋ ਜਾਣੀ ਆ। ਦਿਖਾਉਣੇ ਬਾਕੀ ਦਿਨੇ ਜਿੱਦਾਂ ਚੱਲਦਾ ਕੰਮ। ਆਹ ਸਾਡਾ ਫੋਰਮੈਨ। ਇਹ ਅੰਦਰੋਂ ਨਾ ਬਾਈ ਉਧਰਲੇ ਬੰਨੇ ਖੜੇ ਹੋ ਕੇ ਐ ਨੂੰ ਹਵਾ ਮਾਰਨੀ ਪੈਣੀ, ਫੇਰ ਆਉਣਾ ਘੱਟਾ ਬਾਹਰੋਂ। ਪਰਲੇ ਬੰਨੇ ਨਾ ਖੜਾ ਹੋ ਕੇ ਮੂੰਹ ਐ ਨੂੰ ਕਰਕੇ ਇੱਧਰੋਂ ਇੱਧਰ ਨੂੰ ਮਾਰੂ, ਫੇਰ ਘੱਟਾ ਆਉਣਾ ਬਾਹਰ।
ਬਸ ਇੱਥੋਂ ਐ ਨੂੰ ਤਾਕੀ ਵੱਲ ਨੂੰ ਮਾਰ ਹੁਣ। ਚਲੋ ਹੁਣ ਦਿਖਾਉਂਦੇ ਜਿੱਦਾਂ ਚੱਲਦਾ ਦਿਨੇ। ਲਓ ਜੀ, ਅੰਬੀਆਂ ਵੀ ਦੇਸੀ ਅੰਬੀਆਂ ਜਿਹੜੀਆਂ ਉਹ ਲੱਗੀਆਂ ਆ, ਲਗਾਠਾਂ ਪੱਕੀਆਂ ਆ। ਥੱਲੇ ਆਹ ਦੇ ਕਿੱਦਾਂ ਗਾਹ ਬਣਾਇਆ ਇਹਦੇ ਲਗਾਠ ਦੇ ਨਾਲ ਨਾਲ ਗੋਲ ਚੱਕਰਾ ਹੀ ਬਣਿਆ ਆ, ਜਿੱਦਾਂ ਜਿੱਦਾਂ ਤੋੜ ਕੇ ਖੜਦੇ ਆ ਤੇ ਘਾਹ ਬੈਠਾ ਆ ਨਾਲੇ ਅੰਬ ਬੂਟੇ ਦੇ ਨਾਲ ਨਾਲ। ਤੋੜ ਤੋੜ ਕੇ ਲਈ ਜਾਂਦੇ ਬਾਹਰ ਆ। ਤੇ ਆਂਟੀ ਹੋਣੀ ਹੁਣ ਇੱਥੇ ਹੈ ਨਹੀਂ। ਮੱਖਣ ਅੰਕਲ ਕੇ ਆ ਇਹ ਲਗਾਠਾਂ ਲਗੂਠਾਂ ਜਿਹੀਆਂ ਹੋਈਆਂ। ਅੰਬ ਤਾਂ ਬਹੁਤ ਲੱਗਾ ਹੋਇਆ, ਭਰਿਆ ਪਿਆ ਬੂਟਾ ਅੰਬਾਂ ਨਾਲ, ਵਿੱਚ ਗੁੱਛੇ ਉੱਦਾਂ ਦੂਏ ਵੀ ਹੋਏ ਆ ਬਥੇਰੇ। ਔਰ ਆਹ ਡਾਹਣਾ ਇੱਧਰਲੇ ਬੰਨੇ ਲਗਾਠ ਦੇ ਉੱਤੇ ਆ, ਭਰਿਆ ਪਿਆ, ਅੰਬੀਆਂ ਬਹੁਤ ਲੱਗੀਆਂ ਆ। ਹੈਗਾ ਦੇਸੀ ਅਚਾਰ ਵਾਲਾ ਅੰਬ ਆ ਇਹ। ਅੱਜ ਆਇਆ ਲੱਖੇ ਦੀ ਕੋਠੀ ਤੇ, ਉਹ ਆਪਣਾ ਘਰ ਦੀਂਹਦਾ ਸਾਹਮਣੇ। ਕਣਕਾਂ ਦੇ ਵਿੱਚ ਹੈ ਹੀ ਥੋੜ੍ਹੀਆਂ ਜਿਹੀਆਂ, ਉੱਧਰ ਨੂੰ ਮਾਰੀ ਨੇ ਕਣਕਾਂ ਜਿਹੀਆਂ ਇੱਥੇ ਕੁ ਦੀਂਹਦੀਆਂ ਆ। ਇੱਧਰ ਨੂੰ ਜਦੋਂ ਕੈਮਰਾ ਘੁੰਮਦਾ ਤਾਂ ਮੱਕੀਆਂ ਹੀ ਮੱਕੀਆਂ ਚਾਰ ਚੁਫੇਰੇ, ਚਾਰ ਚੁਫੇਰੇ ਹੀ ਮੱਕੀਆਂ। ਉਹ ਬੰਦਾ ਪਤਾ ਨਹੀਂ ਕੀ ਲੱਭਦਾ ਬਈ, ਕੰਧ ਕਰਦਾ ਲੱਗਦਾ ਅੰਕਲ ਦੇ। ਇੱਧਰ ਨੂੰ ਵੀ ਸਾਰੇ ਸਾਬੇ ਵਾਲਾ ਕਮਾਦ ਸਾਹਮਣੇ ਭਰਿਆ ਭਰਿਆ ਹੀ ਦੀਂਹਦਾ ਸਾਰਾ। ਐਡਾ ਕੁ ਛੋਟਾ ਜਿਹਾ ਪਿੰਡ ਆ ਤਲਵੰਡੀ। ਮੱਕੀ ਜ਼ਿਆਦਾ ਆ ਤੇ ਕਣਕ ਘੱਟ ਆ। ਆਲੇ ਦੁਆਲੇ ਤੇ ਮੱਕੀ ਮੱਕੀ ਦੀਂਹਦੀ ਆ। ਲਿਆ ਤਾਂ ਕਣਕਾਂ ਵੱਢ ਵੀ ਹੋ ਚੱਲੀਆਂ ਆ। ਹਫ਼ਤਾ 10 ਦਿਨ ਮਸੀਂ ਚੱਲਣਾ ਆ ਕੰਮ। ਇੱਧਰ ਰੀਪਰ ਲੱਗ ਪਿਆ ਆ। ਕੱਲ੍ਹ ਕਣਕ ਵੱਢੀ, ਅੱਜ ਲੱਗਦਾ ਵੀ ਤੂੜੀ ਵਾਲਾ ਰੀਪਰ ਚਲਾਉਣਗੇ, ਕੰਬਾਈਨਾਂ ਕੰਬੂਨਾਂ ਖੜ੍ਹੀਆਂ ਕਰਨ ਨੂੰ। ਆਹ ਖੇਤ ਖਾਲੀ ਕਰਨਗੇ। ਆਹ ਵੀ ਵੱਢੀ ਗਈ ਆ ਵਿੱਚੋਂ। ਲਓ ਜੀ, ਪੰਪ ਸੈੱਟ ਕਰਕੇ ਹਟਿਆ ਆ।
ਨੋਇਲਾਂ ਨਾਇਲਾਂ ਕਰਕੇ ਹਟੇ ਸੈੱਟ, ਸਵੇਰੇ ਕਮਾਦ ਨੂੰ ਸਪਰੇਅ ਕਰਨੀ ਜਿਹੜੀ ਸੁੰਡੀ ਪਈ ਆ। ਤੇ ਹੋ ਸਕਦਾ ਹੁਣ ਕਰੀਏ, ਨਹੀਂ ਤੇ ਸਵੇਰੇ ਕਰਾਂਗੇ। ਕਰਨੀ ਤੇ ਸੁੰਡੀ ਵਾਲੀ ਸਪਰੇਅ ਸ਼ਾਮ ਨੂੰ ਚਾਹੀਦੀ ਆ, ਪਰ ਕੰਮ ਕਈ ਚੱਲਣ ਡਏ ਆ। ਹੁਣ ਪਾਣੀ ਪਾ ਕੇ ਧੋਤਾ ਨਾਲੇ ਤੇ ਨਾਲੇ ਹੁਣ ਨੋਇਲਾਂ ਨਾਇਲਾਂ ਸੈੱਟ ਕਰਕੇ ਹਟਿਆ ਜਿਹੜੀ ਨਹੀਂ ਚੱਲਦੀ ਕੋਈ ਨੋਜ਼ਲ। ਸਾਰੀਆਂ ਸਹੀ ਹੋ ਗਈਆਂ ਨੋਜ਼ਲਾਂ, ਚਾਲੂ ਕਰਕੇ ਦੇਖ ਲਿਆ ਆ। ਸਵੇਰੇ ਹੁਣ ਦੂਏ ਟਰੈਕਟਰ ਦੇ ਮਗਰ ਪਾ ਕੇ ਤਾਂ ਕਰਾਂਗੇ ਸਪਰੇਅ ਇਹਨੂੰ ਕਮਾਦ ਨੂੰ। ਨਟ ਵੀ ਐਡਜਸਟ ਕਰਨ ਵਾਲਾ ਕਰਦਾ, ਉਹ ਵੀ ਥੋੜ੍ਹਾ ਗਾਂਹ ਚੱਲਦਾ ਇਹ, ਥੋੜ੍ਹਾ ਪਾਨੇ ਨਾਲ ਕਰਦਾ ਨਟ ਐਡਜਸਟ ਇਹਨੂੰ ਦਿਖਾਉਣਾ। ਕੰਬਾਈਨ ਦੇ ਮਗਰ ਆਏ ਆ, ਚੱਲਣ ਡਈ ਆ ਕੰਬਾਈਨ। ਲਾਈਟਾਂ ਲੂਟਾਂ ਸਵੇਰੇ ਫਿੱਟ ਕੀਤੀਆਂ ਸੀ, ਉਹ ਥੋੜ੍ਹਾ ਜਿਹਾ ਕਲਿੱਪ ਪਾਉਂਗਾ, ਉਹ 'ਚ ਆਵਾਜ਼ ਨਹੀਂ ਆਈ। ਉਹ ਲਾ ਫੋਨ ਬਹੁਤ ਜ਼ਿਆਦਾ ਘੈਂਟ ਆ ਇਹ। ਐਪਲ ਨੇ ਤਾਂ ਹਲੇ 16 ਹੀ ਲਾਂਚ ਕੀਤੇ ਆ ਤੇ 18 ਹੀ ਦੇ ਗਿਆ ਬੰਦਾ ਸਾਡਾ, ਦੇ ਕੇ ਗਿਆ ਫੋਨ ਇਹ 18 ਹੀ ਦੇ ਗਿਆ। ਇਹ ਰਿਪੇਅਰ ਕਰਾਉਣ ਵਾਲਾ ਮਾਈਕ ਹੈ ਇਹਦਾ ਮਾੜਾ ਜਿਹਾ ਸੈੱਟ ਹੋਣ ਵਾਲਾ। ਤੇ ਕਿੱਦਾਂ ਸਾਬਾ ਰੋਟੀ ਖਾਂਦਾ, ਡਰਾਈਵਰ ਉੱਧਰ ਨੂੰ ਚੱਲਾ ਆ। ਇਹ ਲੱਗੀ ਆ ਸੱਤੋ ਵਾਲੀ ਕੰਪੈਨ ਪਾਲੀ ਅੰਕਲ ਦੇ। ਡਰਾਈਵਰ ਲੱਗਾ ਆ, ਫੋਰਮੈਨ ਰੋਟੀ ਖਾਣ ਡਿਆ ਆ। ਭਰ ਗਿਆ ਸੀਜ਼ਨ ਜੀ, ਹੁਣ ਵਧੀਆ ਚੱਲ ਪਿਆ। ਆ ਲਓ ਜੀ, ਪਾਲੀ ਅੰਕਲ ਆ ਤੇ ਅੰਕਲ ਦੇ ਕਣਕ ਵੱਢ ਹੋਣ ਡਈ ਅੱਜ। ਅੰਕਲ ਕਿੰਨੇ ਉਧਰ ਵੀ ਹੋਰ ਵੱਢਣੀ ਕਿ ਆਹੀ ਵੱਢਣੀ ਅੱਜ?
ਆਹ ਵਾਲਾ ਪਲਾਟ ਵੱਢਣਾ ਨਾ ਸਕੂਟਰੀ ਨਾਲ ਦਾ ਐ ਨੂੰ, ਉਹ ਪਰਲਾ ਹੈ ਉਹ ਵੱਢ ਲਿਆ ਨਾ।
ਅਗਲਾ ਵੱਢ ਹੋ ਗਿਆ, ਵੱਢ ਹੋ ਗਿਆ ਉਹ।
ਕੱਲ ਮੈਂ ਸਾਰੇ ਨਾ, ਮੈਨੂੰ ਕਹਿੰਦੇ ਕੰਪੈਨ ਉੱਥੇ ਚੱਲਣੀ ਆ, ਸਾਬਾ ਚੱਲ ਗਿਆ ਸ਼ਹਿਰ ਨੂੰ ਜਲੰਧਰ ਨੂੰ, ਤੇ ਮੈਂ ਤੇ ਲੱਖੇ ਨੇ ਮੋਟਰਸਾਈਕਲ ਚੱਕਿਆ, ਮੈਂ ਕਿਹਾ ਚੱਲ ਕੰਪੈਨ ਮਗਰ ਜਾ ਕੇ ਆਉਨੇ ਆ। ਅਸੀਂ ਜਿਉਂ ਘੁੰਮੇ ਜਿਉਂ ਘੁੰਮੇ, ਸਾਨੂੰ ਪਹਿਲਾਂ ਖਾਲੀ ਪਤਾ ਨਹੀਂ ਲੱਗਾ ਕਿਹੜੇ ਵੇਲੇ ਵੱਢ ਦਿੱਤੀ ਤੁਹਾਡੇ।
ਕੰਪੈਨ ਆਈ ਨਹੀਂ ਸੀ, ਆਈ ਸੀ ਸਵੇਰੇ ਸੀਗੀ, ਆਈ ਸੀ ਸਵੇਰੇ ਵੀ ਲੈ ਕੇ ਆਇਆ ਸੀ।
ਹੈਂ? ਨਹੀਂ ਨਹੀਂ ਨਹੀਂ, ਲਿਆਂਦੀ ਨਹੀਂ, ਘਰੇ ਹੀ ਸੀਗੀ।
ਨਹੀਂ ਨਹੀਂ, ਲੈ ਕੇ ਘਰੇ ਸੀਗੀ।
ਹਾਂ,
ਆਹੋ, ਮੈਂ ਆ ਕੇ ਸ਼ਹਿਰੋਂ, ਤਰੀਕ ਸੀ ਮੇਰੀ, ਤਰੀਕ ਤੋਂ ਆ ਕੇ ਤਾਂ ਫਿਰ ਮੈਂ ਬੈੱਡ ਕੱਸਿਆ, ਬੈੱਡ ਕੱਸ ਕੇ ਤਾਂ ਫਿਰ ਇਹਨੂੰ ਫੋਨ ਕੀਤਾ ਵੀ ਆ ਜਾ ਹੁਣ।
ਅੱਛਾ ਅੱਛਾ,
ਤਿੰਨ ਚਾਰ ਵਜੇ ਵੱਢ ਦਿੰਦੇ, ਵੱਢ ਦੇ।
ਠੀਕ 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 ਠੀਕ।
ਮੈਂ ਕਿਹਾ ਹੁਣ
ਉਹ ਇਦਾਂ ਸੀਗਾ, ਅਸੀਂ ਕਿਹਾ ਚੱਲ ਮਗਰ ਗੇੜਾ ਮਾਰ ਕੇ ਆਉਨੇ। ਸਾਬੇ ਨੂੰ ਮੈਂ ਫੋਨ ਨਾ ਕੀਤਾ, ਗਲਤੀ ਆ ਕਰ ਲਈ, ਜੇ ਤਾਂ ਮੈਂ ਕਰ ਲੈਂਦਾ ਫੋਨ ਫੇਰ ਤਾਂ ਪਤਾ ਲੱਗ ਜਾਣਾ ਸੀ ਕਿੱਧਰ ਆ।
ਆਹੋ।
ਸਾਰੀਆਂ ਪੈਲੀਆਂ ਤੁਹਾਡੀਆਂ ਜਿੰਨੀਆਂ ਸਾਰੀਆਂ ਘੁੰਮ ਦਿੱਤੀਆਂ, ਕੰਪੈਨ ਸਾਨੂੰ ਕਦੇ ਨਹੀਂ ਲੱਭੀ। ਕੰਪੈਨ ਇਹਨਾਂ ਇਹਦੇ ਵੀ ਹੈ ਨਾ ਬਾਹਰ, ਤੇ ਉਹ ਕੰਪੈਨ ਕਦੇ ਨਹੀਂ ਲਾਈ ਸੀ ਤੇਲ ਪਾਉਣ ਨੂੰ ਅੰਦਰ।
ਅੰਦਰ ਲਾਈ ਫਿਰ।
ਹਾਂਜੀ ਹਾਂਜੀ, ਉਧਰ ਗੇੜਾ ਗੂੜਾ ਮਾਰ ਕੇ ਫੇਰ ਮੈਂ ਇਹ ਮੇਰੇ ਖਿਆਲ 3-4 ਵਜੇ ਲਾਈ ਮੁੜ ਕੇ।
ਆ 4, 3 ਵਜੇ ਆਈ, 3:30 ਵਜੇ, 4 ਵਜੇ ਸ਼ਾਇਦ ਆਈ ਹੋਵੇ।
ਅੱਛਾ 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 ਅੱਛਾ। ਝਾੜ ਸੋਹਣਾ, ਝਾੜ
ਹੈਂ, ਬਸ ਠੀਕ ਹੈ, ਬਾਹਲਾ ਨਹੀਂ ਝਾੜ।
ਕਿਹੜਾ ਆ ਵੈਰਾਈਟੀ?
ਇਹ 50 ਦਾ 26 ਆ ਤੇ ਉਹ 800, 824,
826 ਦਾ ਝਾੜ ਤਾਂ ਸੋਹਣਾ ਇੱਕਾਂ ਦੱਸਦੇ ਆ,
826 ਠੀਕ ਹੈ, 824 ਦਾ ਘੱਟ ਆ। ਮੇਰੇ ਡਿੱਪੇ ਸੀ ਕਣਕ ਉੱਥੇ, ਬਿਜਲੀ ਨੇ ਡਿੱਪੇ ਸੀ, ਇਹਦਾ ਠੀਕ ਹੈ।
824 ਦਾ ਘੱਟ ਆ। ਅੱਛਾ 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 ਅੱਛਾ। ਹਾਂ, 826 ਦਾ ਝਾੜ ਤਾਂ ਬਹੁਤ ਸੋਹਣਾ ਆਉਣ ਡਿਆ ਆ।
ਉਹ ਡਿੱਪੇ ਸੀ ਕਣਕ।
ਹੂੰ ਹੂੰ ਹੂੰ। ਮਿਲਾਉਂਦੇ ਆ ਤੁਹਾਨੂੰ PWD ਚੋਂ ਰਿਟਾਇਰ ਹੋਇਆ ਮਾਸੜ ਪੂਰਨ ਸ਼ਾਹ ਕੋਟੀ। ਇਦਾਂ ਹੀ ਆ ਮਾਸੜਾ
ਠੀਕ ਹੈ, ਠੀਕ ਹੈ।
ਚਾਹ ਆ।
ਚਾਹ।
ਲਓ ਹੁਣ ਦੇਖੋ ਦਾਨ ਆ, ਇਹ ਵੀ ਆਪਣੇ ਤਲਵੰਡੀ ਭੀਲਾਂ ਦਾ ਪੂਰਨ ਸ਼ਾਹ ਕੋਟੀ ਅਸੀਂ ਕਹਿੰਦੇ ਉਹਦਾ ਪੂਰਨ ਮਾਸੜ ਕਹੀਦਾ। ਇਦਾਂ ਹੀ ਆ, ਪੂਰੀ ਕਹਿੰਦੇ ਆ ਪੰਜਾਬੀ 'ਚ। ਲੱਗੇ ਜੀ ਵਢਾਈ ਕਰਨ, ਡਰਾਈਵਰ ਆਪਣਾ ਫੋਰਮੈਨ ਥੱਲੇ ਆ। ਇਹ ਆਏ ਆ ਪਾਲੀ ਅੰਕਲ ਦੇ ਵੱਢਣ। ਏਸੀ ਦੀ ਕੂਲਿੰਗ ਹੱਥ ਲੜਾ ਦੁੱਧ ਜਿਹੜਾ ਥੱਲੇ ਰੱਖਿਆ ਆ, ਇਹ 25 ਕੁ ਪੈਸੇ ਚਲਾਇਆ, 75 ਪੈਸੇ ਬੰਦ ਆ ਇਹਦੀ। ਇਹ ਵੀ ਠੰਡ ਲੱਗਦੀ ਆ ਵਿੱਚ। ਉਹ ਨਵਾਂ ਬਣਾਇਆ ਲਵਾਇਆ ਕਰਕੇ ਨਾ ਤਾਂ ਕੂਲਿੰਗ ਬਹੁਤ ਹੈ ਓਰੀਜਨਲ ਸਮਾਨ ਦਾ ਤੇ ਦੇਸੀ ਦਾ ਫਰਕ ਬੜਾ। ਅੱਜ ਆਪਣੇ ਵੀ ਵੱਢਾਂਗੇ ਕਣਕ, ਹੁਣ ਇਹ ਤੋਂ ਬਾਅਦ ਦੇ ਵਿੱਚ ਜਾਣਾ ਆ ਪਰੇ ਡੱਫਰਵਾਲ ਵੱਢਣ। 5 ਖੇਤ ਉੱਥੇ ਆ ਉਹ ਵੱਢਣੇ ਆ, ਤੇ 1.5 ਖੇਤ ਪਿੰਡ ਆ ਉਹ ਵੱਢਣੀ ਆ। ਵੀਡੀਓ 3 ਕੁ ਵਜੇ, 3:30 ਵਜੇ ਤੱਕ ਲਾਸਟ ਬਣਾ ਕੇ ਬਾਕੀ ਵੀਡੀਓ ਦੂਜੇ ਦੇ ਬਣਾਇਆ ਕਰਾਂਗੇ। ਕਿਉਂ ਰਾਤ ਨੂੰ 10 ਵੱਜ ਜਾਂਦੇ ਆ ਵੀਡੀਓ ਮੁੜ ਕੇ ਚਾੜ੍ਹਨ ਨੂੰ। ਕੱਲ੍ਹ ਵੀ ਇਸੇ ਕਰਕੇ ਮਿਸ ਕੀਤੀ, ਵੀਡੀਓ ਪੂਰੀ ਬਣਾਈ ਨਹੀਂ। ਤੇ ਹੁਣ ਤੋਂ 3, 4, 4 ਕੁ ਵਜੇ ਹੱਦ ਜਿਹੜੀ 5 ਵਜੇ ਜਿਹੜੀ ਚੱਲ ਪਵੇ ਵੀਡੀਓ, ਤੇ ਉਸ ਹਿਸਾਬ ਨਾਲ ਪਾਇਆ ਕਰਨੀ ਵੀਡੀਓ। ਹੁਣ ਵੀ ਇੱਕ ਦਿਨ ਦੇ ਵਿੱਚ ਦੋ ਵੀਡੀਓ, ਜਿੱਦਾਂ ਅੱਧੀ ਸਵੇਰ ਦੇ ਟਾਈਮ ਬਣਾ ਕੇ ਤੇ ਚਾੜ੍ਹ ਦਿਆ ਕਰਨੀ, ਅੱਧੀ ਸ਼ਾਮ ਦੇ ਟਾਈਮ ਸ਼ੁਰੂ ਕਰ ਲਿਆ ਕਰਨੀ, ਉਹ 'ਚ ਕਲਿੱਪ ਅੱਧੇ ਹੋ ਜਾਇਆ ਕਰਨਗੇ। ਵਧੀਆ ਬਣਿਆ ਆ ਕੈਬਨ। LCD ਵੀ ਬਣ ਗਈ ਆ, ਲਿਆ ਕੇ ਅੱਜ ਫਿੱਟ ਕਰਦੇ ਆ। ਉਹ ਸਵੇਰੇ ਟਾਈਮ ਨਹੀਂ, ਸਵੇਰੇ ਲਾਈਟਾਂ ਹੀ ਸਿਰਫ ਮੂਹਰਲੀਆਂ ਫਿੱਟ ਕੀਤੀਆਂ। ਉੱਥੋਂ LCD ਖੋਲ੍ਹੀ ਆ, ਉਹ ਹੁਣ ਅੱਜ ਬਣੀ ਪਈ ਆ, ਲੈ ਆਂਦੀ ਆ ਮੇਰੇ ਖਿਆਲ ਘਰੇ। ਉਹ ਅੱਜ ਤਾਂ ਟਾਈਮ ਲੱਗਣਾ ਨਹੀਂ, ਸਵੇਰੇ ਹੁਣ 7 ਕੁ ਵਜੇ ਫਿੱਟ ਕਰੂੰਗਾ, ਕਿਉਂ 8 ਵਜੇ ਤੱਕ ਕੰਬਾਈਨ ਚੱਲ ਪੈਂਦੀ ਆ, ਜਾਣ ਲੱਗ ਪੈਂਦੀ ਆ ਖੇਤਾਂ ਖੂਤਾਂ ਨੂੰ। ਬਾਕੀ ਜਦੋਂ ਟਾਈਮ ਹੁੰਦਾ ਵਿੱਚ ਚਲਾਉਂਦੇ ਆ। ਵੀ ਉਹੀ 6 ਤੋਂ 8 ਵਜੇ ਤੱਕ ਹੀ ਰਿਪੇਅਰ ਦਾ ਟਾਈਮ ਹੁੰਦਾ ਆ, ਉਸ ਲਾਂ ਸਵੇਰੇ ਕੱਸੂੰਗਾ ਮੈਂ ਇਹਨੂੰ। ਚੱਲੀ ਜਾਂਦਾ ਵਧੀਆ ਕੰਮ, ਸੱਤੋ ਵਾਲੀ ਆਏ ਆ। ਉਹ ਸਾਹਮਣੇ ਆਪਣਾ ਪਿੰਡ ਤਲਵੰਡੀ ਦੀਂਹਦਾ ਆ, ਇੱਧਰ ਆ ਦੋਦੇ ਆ ਪਿੰਡ। ਤੇ ਸੱਤੋ ਵਾਲੀ ਦੇ ਮੋਢੇ ਆ ਕੰਬਾਈਨ ਚੱਲਣ ਡਈ। ਹਨੇਰਾ ਹੋ ਗਿਆ ਆ। ਕੰਬਾਈਨ ਗਈ ਆਪਣੇ ਵਾਲੀ ਕਣਕ ਵੱਢਣ। ਸਵੇਰੇ ਸਪਰੇਅ ਕਰਦੇ ਹੋਣੇ ਕਮਾਦ ਨੂੰ, ਉਹ ਬਣਾਵਾਂਗੇ। ਤੇ ਇੱਧਰ ਆ ਗਈ ਨੀਂਦ ਲੱਖੇ ਨੂੰ। ਨੀਂਦ ਆ ਗਈ ਓਏ?
ਨਹੀਂ, ਨਹੀਂ।
ਹੈਂ?
ਮੱਛਰ ਦੇਖਦਾ ਭੀਂ ਭੀਂ ਕਰਦਾ ਉਹ।
ਲੜਨਾ ਤਾਂ ਹੈ ਨਹੀਂ ਹੁਣ ਤੇਰੇ?
ਲੜਦਾ ਨਹੀਂ ਹੈਗਾ।
ਸਪਰੇਅ ਮਾਰੀ ਆ ਆਫ। ਉਹ ਮੁੱਕ ਜਾਈ ਆ, ਹੁਣ ਮੰਗਾਉਣੇ ਆ ਕਿਤੇ ਨਾ ਕਿਸੇ ਤੋਂ, ਕੈਨੇਡਾ ਚੋਂ ਮਿਲਦੀ ਆ, ਇੱਥੇ ਤਾਂ ਡੁਪਲੀਕੇਟ ਜਿਹੀਆਂ ਹੈਗੀਆਂ ਹੈ ਇੱਥੇ ਵੀ। ਉਹ 8 ਘੰਟੇ ਨਹੀਂ ਮੱਛਰ ਲੜਦਾ ਉਹਨਾਂ।
ਮਨਦੀਪ ਨੂੰ ਕਹਿ ਦਿੰਦੇ ਆ।
ਮਨਦੀਪ ਨੇ ਮੂਹਰੋਂ ਗਾਲਾਂ ਹੀ ਕੱਢਣੀਆਂ ਆ।
ਕਿੱਦਾਂ ਮੱਛਰ ਘੁੰਮਦਾ।
ਉਹ ਸਾਬਾ ਜਿੱਦਣ ਗਿਆ ਉਹਦੇ ਕੋਲ ਨਹੀਂ ਘੱਲੀ ਉਹਨੇ, ਉਦਣ ਹੀ ਘੱਲ ਦਿੰਦਾ ਉਹ।
ਹਾਂ।
ਮਨਦੀਪ ਆ ਸੁਣਦਾ ਹੀ ਹੋਣਾ ਭਾਈ, ਸਵੇਰੇ ਪਾਰਸਲ ਕਰ ਦੇ ਸਪਰੇਅ, ਇਦਾਂ ਬਹਿ ਨਹੀਂ ਹੁੰਦਾ ਸਾਤੋਂ ਮੱਛਰ ਦੇ ਵਿੱਚ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਬਲੌਗ 'ਚ, ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।